ਇਹ ਸੁਤੰਤ ਟੈਕਨੋਲੋਜੀ ਵਿਕੇ 17 ਨੇ ਇੱਕ ਟੈਕਨੋਲੋਜੀ ਤੇ ਉਸ ਤੋਂ ਬਾਅਦ ਇਹਨੂੰ ਉਹਨਾਂ ਨੇ ਡੌਨ ਦੀ ਖਾਤਰ ਵਿਧ ਕਰਕੇ 105 ਪੀਤੇ ਸੀ ਜਿਹਦੇ ਸਬੰਧ ਅਸੀਂ ਕੇਸ ਵਿੱਚ ਕੀਤਾ ਸੀ ਸੁਤੰਤ ਟੈਕਨੋਲੋਜੀ ਪਰ ਉਸ ਤੋਂ ਬਾਅਦ ਕਿ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਫਿਰ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਅਸੀਂ ਚਰਚਾ ਸਾਰੀਆਂ ਚੀਜ਼ਾਂ ਖੋਦ ਵਿੱਚ ਇੱਕ ਬੰਦਾ ਅਸੀਂ ਕੱਲ ਅਰੈਸਟ ਕੀਤਾ ਹੈਗਾ ਆਕਾਸ਼ਦੀ ਉਹ ਖਫਸ਼ ਜਿਹੜਾ ਕਲਪ ਪਹਿਲਾਂ ਹੀ ਕ੍ਰਿਮੀਨਲ ਵਜਿਦਾ ਬੰਦਾ ਇਹ ਕਲਪ ਚਾਰ ਕੇਸ ਜਸਤਾ ਪਰ ਇਸ ਤੋਂ ਬਾਅਦ ਜਿਹੜਾ ਪਤਾ ਲੱਗਾ ਵੀ ਇਹ ਇਹਦੇ ਨਾਲ 3 ਲੜਕੇ ਹੋ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਯਾਰ ਇਹ ਸੁਤਾਨਪੁਰ ਲੋਧੀ ਦੇ ਵਿੱਚ 17 ਨੂੰ ਇੱਕ ਟੈਕਨੋਲੋਜੀ ਤੇ ਉਸ ਤੋਂ ਬਾਅਦ ਇਹਨੂੰ ਉਹਨਾਂ ਨੇ ਡਰਨ ਦੀ ਖਾਤਰ ਉਹਦੇ ਘਰ ਤੇ ਡੈਮੇਜ ਕੀਤਾ

ਜਿਲ੍ਹਾ ਮੇਸ ਘਤਰ ਨੂੰ ਜਾਂਚ ਕਰਦੇ। ਉਹਦੇ ਸੁਨਹਿਰੇ ਚੇਨ ਨੂੰ ਕੱਟ ਕੇ ਅरेस्ट ਕਰ ਲਿਆ ਹੈ। ਔਰ ਇਹਨੂੰ ਅੱਜ ਜਦਾਬ ਸਪੇਸ ਕਰਕੇ ਇਹਦਾ ਰਿਮਾਂਡਰ ਹੈ। ਉਸ ਤੋਂ ਬਾਅਦ ਜਿਹੜੇ 3 ਬੰਦੇ ਲੜਕੇ ਹੋਣ ਨੇ ਉਹ ਕੰਤਲਿਸਟ ਨੂੰ ਬੁਲਾਉਂ ਕਰਦੇ। ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨੂੰ ਨਾਮਿਨੇਟ ਕਰ ਰਿਹਾ ਹੈ ਅਸੀਂ ਕਾਨੂੰਨ ਵਿੱਚ। ਇਸ ਤੇ ਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਵੱਧ ਵੀ ਇੱਕ ਇਫੈਕਟ ਆਉਂਦਾ ਹੈ। 30ਵੇਂ ਮਹੀਨੇ ਆਈ ਸੀ। ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਚੁਕੀਤਾ ਸੀ। ਇਸ ਸਿਸਟਰ ਕੰਟਰਾਬਾਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤੋਂ ਦੇ ਵਿੱਚ ਅਸੀਂ 12 ਬੰਦੇ ਅਰੈਸਟ ਕੀਤੇ ਸੀ इवन ਜਿੰਨਾਂ ਲੋਕਾਂ ਨੇ ਉਹਨੂੰ ਬੁਲਾ ਦਿੱਤੀ ਸੀ ਜਿਹੜੇ ਬੰਦੇ ਉਹਦੇ ਨਾਲ ਸੀਗੇ ਉਹ ਵੀ ਅਸੀਂ ਅਰੈਸਟ ਕੀਤੇ ਸੀ ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੂ ਕਾਲਾਂ ਸਾਡੇ ਕਪੂਠਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਬਰੀਅਸ ਨੂੰ ਟੇਸ ਨਹੀਂ ਸੀ ਜਿਹੜਾ ਵੀ ਗੁੰਦੀਆ ਗੈਂਗ ਨੂੰ ਦੱਸਿਆ ਸੀ ਕਿ ਇਹ ਸੀ ਗੁੰਦੀਆ ਗੈਂਗ ਤੋਂ ਹੋਣਾ ਹੈ ਔਰ ਪੈਸੇ ਦੀ ਝਮਟ ਕੀਤੀ ਸੀ ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤੋਂ ਇਹ ਗੁਰੂ ਪਈ ਇਹ ਕਿ ਸ਼ਾਹਜਾਹ ਤੋਂ ਆਈ ਸੀ ਇੱਕ ਪਾਕਿਸਤਾਨ ਤੋਂ ਆਈ ਸੀ ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਦਾ ਹੀ ਇਹਨਾਂ ਨੇ ਲੈ ਕੇ ਤੇ ਸਿਕਾਤ ਕੀਤੀ ਹੈਗੀ ਹੈ ਜਿਹੜਾ ਕਿ ਲਖਵੀਂ ਲੰਡਾ ਜਿਹੜਾ ਆਪਣੇ ਆਪ ਹੀ ਬਸ ਗਿਆ ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨਾਮਿਨੇਟ ਕੀਤਾ ਹੈਗਾ ਔਰ ਇਹਨਾਂ ਦਾ ਜਿਹੜੇ ਬੰਦੇ ਆ ਉਹ ਵੀ ਨਾਮਿਨੇਟ ਕੀਤੇ ਆ ਉਹਨਾਂ ਤੇ ਅਸੀਂ ਰਿਵਿਊ ਕਰ ਰਹੇ ਹੈਗੇ ਆ ਸਾਡੀਆਂ ਟੀਮਾਂ ਅਲੱਗ-ਅਲੱਗ ਮੈਂਗੀਆਂ ਹੋਣਗੀਆਂ ਉਹਨਾਂ ਤੇ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਇਹ ਉਹਨੂੰ ਕੈਚ ਕਰਾਂਗੇ ਸਾਡੇ ਨੌਜਵਾਨ ਫੜਿਆ ਇਹਦੇ ਕੋਈ ਹਥਿਆਰ ਬਰਾਮਦ ਹੋਏ ਜਿਹਦੇ ਨੇ ਫਾਈਲਿੰਗ ਕੀਤੀ ਨੇ ਇਹ ਲੋਕ ਨੂੰ ਨਿਕਲ ਆ ਜੀ ਹੈ ਬਰਾਬਰ ਦੇ ਦੂਸਰੇ ਬੰਦੇ ਜਿਹੜਾ ਨਾਮ ਦੇ ਜਿਹਦਾ ਕੰਮ ਲੈ ਕੇ ਕਰਨਾ ਸੀਗਾ ਔਰ ਇਹ ਨੇ ਖਲਾਅ ਰੱਜੀ ਹੈਗੀ ਉਹ ਬੰਦੇ ਲੋ ਆਪਣੀ ਮੰਦੀ ਦੇ ਕਰਕੇ ਮੇਰਵਾ ਪੈ ਰਿਹਾ ਤੁਹਾਡੀ ਸਹਾਇਤਾ ਉੱਥੇ ਰੱਖਿਆ ਉਹਨਾਂ ਨੂੰ ਔਰ ਆਸਰੀ ਰੈਕੀ ਕਰਕੇ ਉਹ ਦੱਸੋ ਅੰਤ ਤੱਕ ਵੱਡੇ ਵੱਡੇ ਗੈਂਗਸਟਰ ਦੇ ਸੰਪਰਕ ਕਿੱਥਾ ਹੈ ਜਸਰੇ ਇਹ ਜਿਹੜਾ ਇੱਕ ਮੇ ਬੰਦਾ ਤਨਤੰਦਾ ਹੈਗਾ ਉਹਦੇ ਨੈੱਟ ਵਿੱਚ ਹੈਗਾ ਉਹ ਕਿਉਂਕਿ ਉਹ ਵੀ ਤਨਤੰਦਾ ਰਹਿਣ ਵਾਲਾ ਬੰਦਾ ਜਿਹੜਾ ਜਿੰਦਾ ਜਿਹਨੂੰ ਕਹਿੰਦੇ ਸੀ ਉਹ ਵੀ ਤਨਤੰਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਨਤੰਦਾ ਰਹਿਣ ਵਾਲਾ ਜਿਹੜੇ ਬੰਦੇ ਸੀ ਨੌਂਗੇ ਇਹ ਪੈਸੇ ਵਸਤੇ ਇੱਕ ਹੰਦ ਦੇ ਸਾਹੇ ਕੰਮ ਦੀ ਇਹਨਾਂ ਨੂੰ ਥੋੜੇ ਬੋਤੇ ਪੈਸੇ ਦਿੰਦੇ ਆ ਉਹ ਜਿਆਦਾ ਪੈਸੇ ਜਿਹੜਾ ਜਿਹੜਾ ਮੇਨ ਬੰਦਾ ਜਿਹੜਾ ਚੜੇ ਨਟਰੀ ਚਾਹਤ ਉਹ ਪਤਾ ਨਹੀਂ ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ ਉਹਦੇ ਵਿੱਚ ਉਹ ਨੂੰ 7000 ਰੁਪਏ ਦਿੱਤਾ ਸੀ ਸਰਦਾਰ ਜੀ ਬਾਕੀ ਉਹ ਇਹ ਲਾਲਚ ਦਿੱਤਾ ਸੀ ਕਿ ਤੈਨੂੰ ਬਾਹਰ ਲੈ ਜਾਵਾਂ ਉਹ ਪਾਰਿਵਾਰਕ ਜਿਹੜੀ ਵੀ ਸਰ ਪੂਰੀ ਦਹਿਸ਼ਤ ਹੈ ਕਿਉਂਕਿ ਲਗਾਤਾਰ ਕਾਲ ਆ ਰਹੀ ਹੈ ਕੀ ਕਰਨਾ ਚਾਹੀਦਾ ਵਪਾਰੀਵਾਰ ਪਾਸ਼ੀਂਤਾ ਇਹੇ ਤੋਂ ਤੁਹਾਡੇ ਲਈ ਮਦਦਨਦਾਰੀ ਲੋਪਰੂਕਿਰਾਂਗੇ ਇਹ ਤੁਹਾਡੇ ਕੋਲ ਇਹਦੀਆਂ ਲੋਕਾਂ ਦੀ ਹੈ ਇਮੀਡੀਏਟਲੀ ਸਾਨੂੰ ਦੱਸੋ ਜਿਹੜਾ ਸਾਡੇ 3 ਕਾਲਾਂ ਡੀਟੇਲਸ ਦਾ ਨੋਟਿਸ ਵਿੱਚ ਆਈਆਂ ਸੀਗੀਆਂ ਉਹ ਅਸੀਂ ਦੂ ਤੇ ਫਰਮ ਟੈਕਸਿੰਗ ਕਰਦੇ ਹੋਏ ਬੰਦੇ ਜਿਹੜੇ ਰਾਮੀਨੇਟ ਕੀਤੇ ਰੈਸਟ ਕੀਤੇ ਨੇ ਦੂ ਕਾਲਾਂ ਜਿਹੜੀਆਂ ਸਾਨੂੰ ਫੇਕ ਲੱਗੀਆਂ ਨੇ ਉਹ ਵੀ ਤੁਹਾਨੂੰ ਦੱਸਿਆ ਜਾਏਗਾ ਉਹ ਵੀ ਅਸੀਂ ਵੈਰੀਫਾਈ ਕੀਤੇ ਸੀਗੇ ਦੰਦ ਦੀ ਲੋੜ ਨਹੀਂ ਹੈਗੀ ਇਹੋ ਮੈਂ ਪੈਡਲਰ টাইਪ ਬੰਦੇ ਨੇ ਜਿਨ੍ਹਾਂ ਨੂੰ ਮੈਂ ਤੁਹਾਨੂੰ ਮਾਰ ਸਕਦੇ ਆਂਗੇ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਔਰ ਜਿਹੜੀ ਸੁਲਤਾਨਪੁਰ ਲੋਧੀ ਦੀ ਟੀਮ ਹੈਗੀ ਆ ਡੀਐਸਪੀ ਸਾਹਿਬ ਬੈਠੇ ਆ ਇਨਸਪੈਕਟਰ ਸੀਏ ਬੈਠੇ ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੋਰ ਬਹੁਤ ਜਲਦੀ ਇਹਨੂੰ ਅਸੀ ਟੈਸਟ ਦਿੱਤਾ ਹੈਗਾ ਬਾਕੀ ਹੂ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਕੋਈ ਕਾਲ ਆਈ ਹੈ ਤੋਂ ਤੁਰੰਤ ਸਾਨੂੰ ਦੱਸਣ ਅਸੀਂ ਉੱਤੇ ਫੌਰੀ ਉੱਤੇ ਐਕਸ਼ਨ ਲਾਵਾਂਗੇ ਕੋਈ ਨਾ ਮੁਟੇਸਾ ਕਿਸੇ ਨੂੰ ਕੰਰਾ ਹੁੰਦੀ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ ਥੈਂਕ ਯੂ